ਹੈਲੋ ਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਮੇਰੇ YouTube channel ਦੇ ਉੱਤੇ। ਤੇ ਅੱਜ ਦੀ ਵੀਡੀਓ ਜਿਹੜੀ ਆਪਾਂ ਤੁਹਾਨੂੰ ਦੇਣ ਲੱਗੇ ਆ ਸੁਪਰ ਸੰਡੇ ਸੇਲ ਵਾਲੀ, ਵਧੀਆ ਸੇਵਿੰਗ ਤੇ ਵਧੀਆ ਆਫਰਾਂ ਵਾਲੀ ਜੇ, ਜਿਹੜੇ ਸੂਟ ਤੁਸੀਂ ਬੁੱਕ ਕਰ ਸਕਦੇ ਜੇ ਬੜੇ ਪਿਆਰੇ, ਸਸਤੇ ਤੇ ਰੀਜ਼ਨੇਬਲ ਪ੍ਰਾਈਸ ਦੇ ਵਿੱਚ, ਟੌਪ ਦੀ ਕੁਆਲਿਟੀ ਦੇ ਨਾਲ। ਤੇ ਵੀਡੀਓ ਕਰਦੇ ਆ ਸ਼ੁਰੂ। ਤੇ ਥੋੜ੍ਹੀ ਜਿਹੀ ਗਲੇ ਦੀ ਪ੍ਰੋਬਲਮ ਹੋ ਗਈ ਆ, ਮੌਸਮ ਜਿਹਾ ਅੱਜ ਤੁਹਾਨੂੰ ਪਤਾ ਚੇਂਜ ਹੋਣ ਡਿਆ ਤੇ ਗਲਾ ਬਹੁਤ ਜ਼ਿਆਦਾ ਦਰਦ ਹੋਣ ਡਿਆ, ਜ਼ਿਆਦਾ ਬੋਲਿਆ ਨਹੀਂ ਜਾਣ ਡਿਆ। ਇਸ ਕਰਕੇ ਨਾ ਅੱਜ ਗੱਲਾਂ ਘੱਟ ਕਰਦੇ ਆ ਤੇ ਵੀਡੀਓ ਕਰਦੇ ਆ ਸ਼ੁਰੂ। ਤੇ ਵੀਡੀਓ ਦੇ ਵਿੱਚ ਵੀ ਤੁਹਾਨੂੰ ਮੈਂ ਟੂ the point ਛੇਤੀ ਛੇਤੀ ਅੱਜ ਜਿਹੜੀ ਆਪਾਂ ਇਹ ਵੀਡੀਓ ਖਤਮ ਕਰਾਂਗੇ। ਤੇ ਇਹਦੇ ਵਾਸਤੇ ਥੋੜ੍ਹੀ ਜਿਹੀ ਮਾਫੀ ਕਿ ਤੁਹਾਨੂੰ ਡਿਟੇਲ ਜਿਹੜੀ ਉਹ ਨਹੀਂ ਸਮਝਾਈ ਜਾਣੀ। ਬਾਕੀ ਤੁਸੀਂ ਸਿਆਣੇ ਜੇ, ਆਪ ਸਮਝਦਾਰ ਜੇ, ਸਾਡੀਆਂ ਚੀਜ਼ਾਂ ਦੀ, ਸਾਡੀਆਂ ਕੁਆਲਟੀਆਂ ਦੀ, ਸਾਡੇ ਪ੍ਰੋਡਕਟਾਂ ਦੀ ਤੁਹਾਨੂੰ ਚੰਗੀ ਤਰ੍ਹਾਂ ਜਾਣਕਾਰੀ ਆ, ਤੁਸੀਂ ਆਪ ਜਾਣੀ ਜਾਣ ਜੇ। ਤੇ ਸੂਟ ਤੁਸੀਂ ਬੁੱਕ ਕਰ ਲਿਓ, ਪੇਮੈਂਟ ਦਵਾਂਗੇ ਤੁਹਾਨੂੰ ਆਪਾਂ ਆਨਲਾਈਨ ਐਡਵਾਂਸ ਦੇ ਨਾਲ, ਕੈਸ਼ ਔਨ ਡਿਲੀਵਰੀ ਜਿਹੜੀ ਜੇ ਉਹ ਨਹੀਂ ਹੈਗੀ। ਤੇ ਸੋਹਣੇ ਸੋਹਣੇ ਸੂਟ ਲੈਣ ਲਈ ਆ ਜਾਓ, ਮੇਰੇ ਨਾਲ ਜੁੜ ਜਾਓ। ਇਹ ਹੈਗੀ ਜੇ ਸੁਪਰ ਸੰਡੇ ਸੇਲ, ਤੇ ਰੇਟ ਚੈੱਕ ਕਰਿਓ ਤੇ ਸੂਟ ਚੈੱਕ ਕਰਿਓ। ਇੱਕ ਸੇਲ ਜਿਹੜੀ ਹੁਣੇ 8 ਵਜੇ ਅਪਲੋਡ ਹੋ ਗਈ ਆ, ਦੂਜੀ ਜਿਹੜੀ ਪੈਣੀ ਜੇ ਉਹ ਦੁਪਹਿਰੇ 3 ਵਜੇ ਪੈਣੀ ਜੇ, ਚੈੱਕ ਕਰਿਓ। 3 ਵਜੇ ਵਾਲੀ ਸੇਲ ਦੇ ਵਿੱਚ ਤੁਹਾਨੂੰ ਦੇਣੇ ਮੈਂ ਸੂਟ ਸਾਰੇ ਹੀ ਬਿਨਾਂ ਦੁਪੱਟੇ ਤੋਂ, ਜਿਹਦੇ ਵਿੱਚ ਪੂਰੀ ਇੱਕ ਵੀਡੀਓ ਜਿਹੜੀ ਆ, ਹੋ ਸਕਦਾ ਉਹ ਅੱਧੇ ਘੰਟੇ ਦੀ ਵੀਡੀਓ ਚੱਲ ਜੇ, ਜਿਹਦੇ ਵਿੱਚ ਸੂਟ ਆਉਣਗੇ ਜੇ ਸਾਰੇ ਕਢਾਈਆਂ ਵਾਲੇ, ਪ੍ਰਿੰਟ, ਮੈਚਿੰਗਾਂ, ਆਲ ਓਵਰ ਸਾਰੇ ਇੱਕੋ ਵੀਡੀਓ 'ਚ ਦਊਂਗਾ। ਉਹ ਵੀਡੀਓ 3 ਵਜੇ ਅਪਲੋਡ ਹੋਣੀ ਜੇ ਤੇ ਆਪਣੇ ਖਾਤੇ ਤੇ ਆਪਣੇ ਜਿਹੜੇ ਆ ਬੈਂਕ ਬੈਲੈਂਸ ਜਮ੍ਹਾਂ ਰੱਖਿਓ, ਉਦੋਂ ਸੂਟ ਤੁਹਾਨੂੰ ਮਿਲਣਗੇ। 3 ਵਜੇ ਦੁਪਹਿਰੇ ਵੀਡੀਓ ਆਉਣੀ ਜੇ ਸੰਡੇ ਨੂੰ, ਠੀਕ ਹੈ ਜੀ। ਹਾਈਲਾਈਟ ਤੁਹਾਨੂੰ ਮੈਂ ਦਿਖਾ ਦੂੰਗਾ ਵੀ ਉਹ 'ਚ ਕਿਹੜੇ ਕਿਹੜੇ ਸੂਟ ਆਉਣੇ ਆ। ਆਹ ਵਾਲੇ ਸੂਟ ਚੈੱਕ ਕਰ ਲਓ, ਜਲਦੀ ਜਲਦੀ ਨੋਟ ਕਰ ਲਓ। ਇਹ ਸਾਰੇ ਤੁਹਾਨੂੰ ਮੈਂ ਦੇਣੇ ਜੇ 3 ਵਜੇ ਵਾਲੀ ਵੀਡੀਓ ਦੇ ਵਿੱਚ। ਤੇ ਰੇਟ ਤੁਹਾਨੂੰ ਮੈਂ ਉਦੋਂ ਦਊਂਗਾ, ਰੇਟ ਤੁਹਾਨੂੰ ਪਤਾ ਆਪਣੇ ਬਹੁਤ ਜ਼ਿਆਦਾ ਘੈਂਟ ਹੁੰਦੇ ਆ। ਤੇ ਇੱਕ ਹੋਰ ਸੂਟ ਤੁਹਾਨੂੰ ਮੈਂ ਦੇਣੇ ਆ ਜਿਹਦੇ ਵਿੱਚ ਬਹੁਤ ਸਾਰੇ ਡਿਜ਼ਾਈਨ ਜਿਹੜੇ ਆ ਉਹ ਸਿੰਧੀ ਬੂਟੀ ਵਾਲੇ ਨਵੇਂ ਡਿਜ਼ਾਈਨ ਜਿਹੜੇ ਐਡ ਹੋ ਗਏ ਆ, ਇਹ ਸਾਰੇ ਤੁਹਾਨੂੰ ਮੈਂ ਦਊਂਗਾ, ਪਰ ਇਹ ਵੀਡੀਓ 3 ਵਜੇ ਅਪਲੋਡ ਹੋਣੀ ਜੇ, ਚੈੱਕ ਕਰ ਲਿਓ। ਤੇ ਅੱਜ ਦੀ ਵੀਡੀਓ ਜਿਹੜੀ ਸ਼ੁਰੂ ਕਰਨ ਲੱਗਾ ਆ ਸੁਪਰ ਸੰਡੇ ਸੇਲ ਦੇ ਨਾਲ। ਇਹ ਵੀਡੀਓ 'ਚ ਤੁਹਾਨੂੰ ਅੱਜ ਆਪਾਂ ਦੇਣੇ ਆ ਦੋ ਸੂਟ, ਘੱਟ ਤੋਂ ਘੱਟ ਤੁਸੀਂ ਆਰਡਰ ਕਰ ਸਕਦੇ ਜੇ। ਸਿੰਗਲ ਦਾ ਰੇਟ ਆਉਣਾ ਜੇ ਇਹਦੇ ਵਿੱਚ ਤੁਹਾਨੂੰ 500 ਤੇ 90 ਰੁਪਈਏ, ਆਫਰ ਵਾਲਾ ਰੇਟ ਜੇ, ਸੇਲ ਦਾ ਰੇਟ ਜੇ, ਸੁਪਰ ਸੰਡੇ ਸੇਲ ਦਾ। ਦੋ ਸੂਟ ਜੇ ਬੁੱਕ ਕਰਦੇ ਜੇ ਤੇ ਤੁਹਾਨੂੰ ਪੈਣੇ ਜੇ 1100 ਰੁਪਈਏ ਦੇ। ਠੀਕ ਹੈ ਜੀ, ਕਨਫਿਊਜ਼ਨ ਨਾ ਰਵੇ। ਸਿੰਗਲ ਸੂਟ ਦਾ ਰੇਟ ਆਉਣਾ ਜੇ 500 ਤੇ 90 ਰੁਪਈਏ ਤੇ ਦੋ ਸੂਟ ਪੈਣੇ ਜੇ ਤੁਹਾਨੂੰ 1100 ਰੁਪਈਏ ਦੇ ਵਿੱਚ। ਕੋਈ ਵੀ ਦੋ ਸੂਟ ਤੁਸੀਂ ਇਹਦੇ ਵਿੱਚੋਂ ਬੁੱਕ ਕਰ ਸਕਦੇ ਜੇ, ਜਿਹੜੇ ਆਉਣਗੇ 590 ਦੀ ਰੇਂਜ ਦੇ ਵਿੱਚ। ਤੇ ਆਹ ਸੋਹਣਾ ਜਿਹਾ ਸੂਟ ਜੇ, ਆਲ ਓਵਰ ਸੂਟ ਆ, ਇਹਦੇ ਨਾਲ ਦੁਪੱਟਾ ਜਿਹੜਾ ਜੇ ਮਸਲੀਨ ਦਾ ਬੜਾ ਪਿਆਰਾ ਜਿਹਾ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਕੋਈ ਵੀ ਤੁਸੀਂ ਇਹਨਾਂ ਦੇ ਵਿੱਚੋਂ ਦੋ ਸੂਟ ਜਿਹੜੇ ਜੇ ਬੁੱਕ ਕਰ ਸਕਦੇ ਜੇ। ਬਾਕੀ ਮਾਫੀ ਚਾਹੂੰਗਾ ਮੈਂ ਤੁਹਾਨੂੰ, ਜਿੱਦਾਂ ਮੈਂ ਦੱਸਿਆ ਵੀ ਥੋੜ੍ਹੀ ਜਿਹੀ ਗਲੇ ਦੀ ਪ੍ਰੋਬਲਮ ਆਉਣ ਡਈ ਆ, ਦਰਦ ਬਹੁਤ ਜ਼ਿਆਦਾ ਹੋਣ ਡਿਆ। ਤੇ ਇਹ ਸੋਹਣਾ ਜਿਹਾ ਸੂਟ ਤੁਸੀਂ ਲੈ ਸਕਦੇ ਜੇ ਆਲ ਓਵਰ ਪ੍ਰਿੰਟ ਦੇ ਨਾਲ, ਕੋਟਾ ਡੋਰੀਆ ਦੁਪੱਟਾ। ਸਿੰਗਲ ਦਾ ਰੇਟ ਜਿਹੜਾ ਜੇ ਉਹ ਮੈਂ ਵੀਡੀਓ ਦੇ ਉੱਤੇ ਸਿੰਗਲ ਦਾ ਰੇਟ ਲਿਖੂੰਗਾ 590 ਰੁਪਈਏ। ਦੋਵਾਂ ਦਾ ਰੇਟ ਪੈਣਾ ਜੇ ਤੁਹਾਨੂੰ 1100 ਰੁਪਈਏ ਸ਼ਿਪਿੰਗ ਫ੍ਰੀ ਦੇ ਨਾਲ। ਇੱਕ ਸੂਟ ਤੁਹਾਨੂੰ ਪੈ ਜਾਣਾ ਜੇ ਸਿਰਫ ਤੇ ਸਿਰਫ 500 ਤੇ 50 ਰੁਪਈਆਂ ਦਾ।
ਠੀਕ ਹੈ ਜੀ, ਸਿੰਗਲ ਦੀ ਬੁਕਿੰਗ ਜੇ ਤੁਸੀਂ ਕਰਾਉਣੀ ਮੇਰੇ ਕੋਲ ਤਾਂ 590 ਰੁਪਈਆਂ 'ਚ ਪੈਣਾ ਜੇ, ਦੋ ਲੈਂਦੇ ਜੇ ਤੇ 1100 ਰੁਪਈਏ ਦੇ ਜੇ। ਸੋਹਣੀ ਆਫਰ ਜੇ, ਵੱਡੀ ਆਫਰ ਜੇ, ਬੁੱਕ ਕਰ ਲਿਓ। ਇਹ ਸੂਟ 650 ਵਾਲੇ ਜਿਹੜੇ ਅੱਜ ਤੁਹਾਨੂੰ ਆਪਾਂ ਖੁੱਲੀਆਂ ਆਫਰਾਂ 'ਚ ਦੇ ਦੇਣ ਲੱਗੇ ਆ। ਆ ਲਓ ਜੀ, ਪ੍ਰਿੰਟ ਚੈੱਕ ਕਰਿਓ, ਆਲ ਓਵਰ ਮੈਚਿੰਗਾਂ ਦੇ ਨਾਲ ਜੇ ਤੇ ਸੋਹਣੀਆਂ ਸੋਹਣੀਆਂ ਮੈਚਿੰਗਾਂ ਇਹਨਾਂ ਦੀਆਂ ਚੈੱਕ ਕਰੋ ਦੁਪੱਟਿਆਂ ਦੇ ਨਾਲ, ਜਿਹੜੀਆਂ ਪਿਆਰੇ ਪਿਆਰੇ ਦੁਪੱਟੇ ਤੇ ਸੋਹਣੇ ਸੋਹਣੇ ਸੂਟ। ਰੇਟ ਤੁਹਾਨੂੰ ਆਪਾਂ ਦੇ ਦਿੱਤੇ ਆ ਬੜੇ ਸੋਹਣੇ ਤੇ ਬੜੇ ਰੀਜ਼ਨੇਬਲ, ਸਿਰਫ ਤੇ ਸਿਰਫ ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਦੇ ਨਾਲ, ਜਿਹਦੇ ਵਿੱਚ ਦੋ ਸੂਟ ਤੁਸੀਂ ਲੈ ਸਕਦੇ ਜੇ 1100 ਰੁਪਈਏ ਦੇ ਵਿੱਚ। ਪੂਰਾ ਨੈਟ 1100 ਰੁਪਈਆ ਤੇ ਦੋ ਸੂਟ ਤੁਹਾਡੇ ਸ਼ਿਪਿੰਗ ਫ੍ਰੀ ਦੇ ਨਾਲ। ਤੇ ਆ ਵੀ ਸੋਹਣਾ ਜਿਹਾ ਪ੍ਰਿੰਟ ਚੈੱਕ ਕਰਿਓ, ਇਹਦੇ ਨਾਲ ਦੁਪੱਟਾ ਜਿਹੜਾ ਜੇ ਮਸਲੀਨ the tie and dye the, shipping free ਦੇ ਨਾਲ ਜੇ ਆਲ ਓਵਰ ਇੰਡੀਆ ਦੇ ਵਿੱਚ। ਸਿੰਗਲ ਸੂਟ ਵੀ ਤੁਸੀਂ ਬੁੱਕ ਕਰ ਸਕਦੇ ਜੇ 590 ਰੁਪਈਆਂ ਦੇ ਨਾਲ। ਦੋ ਸੂਟ ਬੁੱਕ ਕਰਨੇ ਆ ਤਾਂ ਤੁਹਾਨੂੰ ਪੈਣੇ ਜੇ 1100 ਦੇ ਵਿੱਚ। ਇਹਦੇ ਨਾਲ ਦੁਪੱਟਾ ਕੋਟਾ ਡੋਰੀਆ ਦਾ ਜੇ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਤੇ ਆ ਵੀ ਸੋਹਣਾ ਜਿਹਾ ਸੂਟ ਜਿਹੜਾ ਜੇ, ਸੋਹਣਾ ਜਿਹਾ ਪ੍ਰਿੰਟ ਤੁਸੀਂ ਲੈ ਸਕਦੇ ਜੇ। ਇਹਨਾਂ ਦੇ ਤੁਸੀਂ frock suit, coat set, long ਡਰੈਸਾਂ ਜੋ ਮਰਜ਼ੀ ਰੈਡੀ ਕਰ ਲਿਓ, ਸੋਹਣੇ ਬਣਦੇ ਨੇ। ਬਸ ਤੁਹਾਡੇ ਟੇਲਰ 'ਚ ਦਮ ਹੋਣਾ ਚਾਹੀਦਾ ਬਣਾਉਣ ਵਾਲੇ 'ਚ, ਹਰ ਇੱਕ ਚੀਜ਼ ਸੋਹਣੀ ਬਣਦੀ ਆ। ਇੱਥੋਂ ਤੱਕ ਜਿਹੜੇ ਜੇ ਇਹ ਸਾਡੇ ਕੋਲ ਸੂਟ ਨੇ 590 ਰੁਪਈਆਂ ਵਾਲੇ, ਹੁਣ ਜਿਹੜੇ ਸ਼ੁਰੂ ਹੋਣ ਲੱਗੇ ਉਹ ਵੀ ਤੁਹਾਨੂੰ ਮੈਂ ਦਿਖਾਉਣਾ ਪਲੱਸ ਰੇਂਜ ਦੇ ਜੇ। ਤੇ ਆ ਵੀ ਸੂਟ ਚੈੱਕ ਕਰਿਓ, ਬਹੁਤ ਜ਼ਿਆਦਾ ਸੋਹਣੇ ਜੇ, ਬਹੁਤ ਹੀ ਪਿਆਰੇ ਇਹਨਾਂ ਦੇ ਰੇਟ ਵੀ ਆਉਣ ਵਾਲੇ ਜੇ। ਤੇ ਸਭ ਤੋਂ ਪਹਿਲਾਂ ਇਹਦਾ ਦੁਪੱਟਾ ਤੇ ਇਹਦੀ ਤੁਹਾਨੂੰ ਮੈਂ ਕੁਆਲਿਟੀ ਦੱਸ ਦਿੰਦਾ ਇਹਨਾਂ ਸੂਟਾਂ ਦੀ ਖਾਸੀਅਤ ਕੀ ਆ। ਇਹ ਸੂਟ 850 ਰੁਪਈਏ ਦੀ ਰੇਂਜ ਦੇ ਵਿੱਚ ਸੀਗੇ, ਹੁਣ ਆਪਾਂ ਤੁਹਾਨੂੰ ਆਫਰ ਦੇਣੀ ਆ ਬੜੀ ਪਿਆਰੀ ਸਸਤੀ ਰੇਂਜ ਦੇ ਵਿੱਚ। ਪਹਿਲਾਂ ਤਾਂ ਸੂਟ ਦੇ ਉੱਤੇ ਲੇਸਿਸ ਦਾ ਵਰਕ ਚੈੱਕ ਕਰ ਸਕਦੇ ਜੇ ਤੁਸੀਂ, ਕਿੰਨਾ ਸੋਹਣਾ ਡਿਜ਼ਾਈਨਰ ਬਣਿਆ। ਇਹ ਸਾਰੀ ਇਹਦੀ ਫਰੰਟ ਦੇ ਵਿੱਚ ਆਊਗੀ, ਨਾਲ ਦੁਪੱਟਾ ਆਉਣਾ ਜੇ ਮਸਲੀਨ ਦਾ, ਦੁਪੱਟੇ ਦੇ ਵੀ ਫੋਰ ਸਾਈਡ ਲੈਸ ਲੱਗੀ ਆਉਣੀ ਜੇ। ਆਲ ਓਵਰ ਸੂਟ ਜੇ 3.5 ਮੀਟਰ ਦੀ ਕੱਟ ਦੇ ਨਾਲ। ਰੇਟ ਆਉਣਾ ਜੇ ਇਹਦਾ ਸਿਰਫ ਤੇ ਸਿਰਫ 750 ਰੁਪਈਏ। ਦੋ ਸੂਟ ਪੈਣੇ ਜੇ 1400 ਰੁਪਈਏ ਦੇ ਵਿੱਚ। ਕੋਈ ਵੀ ਦੋ ਸੂਟ ਤੁਸੀਂ ਬੁੱਕ ਕਰ ਸਕਦੇ ਜੇ ਸਿਰਫ ਤੇ ਸਿਰਫ 1400 ਰੁਪਈਏ ਦੇ ਵਿੱਚ। ਤੇ ਆਹ ਸੋਹਣਾ ਜਿਹਾ ਕਲਰ ਆ ਗਿਆ ਜੇ ਆਪਣੇ ਕੋਲ, ਤੇ ਆਹ ਤੁਸੀਂ ਲੈ ਸਕਦੇ ਜੇ। ਇਹਦਾ ਸੋਹਣਾ ਜਿਹਾ ਕਲਰ, ਪਿਆਰਾ ਜਿਹਾ ਲਾਈਟ ਲਵੈਂਡਰ ਜਿਹੀ ਸ਼ੇਡ ਜੇ, ਬੜਾ ਪਿਆਰਾ ਜਿਹਾ ਕਲਰ ਜੇ। ਵੀਡੀਓ ਥੋੜਾ ਜਿਹਾ ਵਾਈਟ ਪਨ ਚ ਆਉਣ ਡਿਆ, ਪਰ ਇਹ ਬਹੁਤ ਸੋਹਣਾ ਲਵੈਂਡਰ ਕਲਰ ਜੇ, ਨਾਲ ਇਹਦੇ ਸਨਫਲਾਵਰ ਬਣੇ ਬੜੇ ਸੋਹਣੇ। ਲੇਸਿਸ ਦਾ ਵਰਕ ਉਦਾਂ ਹੀ ਮਿਲੂਗਾ, ਰੇਟ ਉਹੀ ਸੇਮ ਆਊਗਾ ਜੇ। ਦੋ ਸੂਟ 1400 ਦੇ, ਸਿੰਗਲ ਜਿਹੜਾ ਜੇ 745 ਰੁਪਈਆਂ ਦਾ। ਉਦਾਂ ਮਾਰਕੀਟ ਦੇ ਵਿੱਚ ਇਹਨਾਂ ਸੂਟਾਂ ਦਾ ਪ੍ਰਾਈਸ ਜਿਹੜਾ ਜੇ 850 ਰੁਪਈਏ ਜੇ। ਤੇ ਇੱਕ ਆਹ ਸ਼ਾਨਦਾਰ ਜਿਹਾ ਪ੍ਰਿੰਟ ਚੈੱਕ ਕਰਿਓ। ਅੱਜ ਦੀ ਵੀਡੀਓ 'ਚ ਪ੍ਰਿੰਟ ਤੁਹਾਨੂੰ ਸਾਰੇ ਬੜੇ ਟੌਪ ਟੌਪ ਦੇ ਦੇਣੇ ਆਪਾਂ, ਤੇ ਰੇਟ ਜਿਹੜੇ ਜੇ ਉਹ ਵੀ ਬੜੇ ਪਿਆਰੇ ਦੇਣੇ ਤੁਹਾਨੂੰ ਅੱਜ ਆਪਾਂ, ਜਿਹਦੇ ਵਿੱਚ ਸੋਹਣਾ ਜਿਹਾ ਆਉਣਾ ਜੇ ਦੁਪੱਟਾ ਮਸਲੀਨ ਦਾ, ਨਾਲ ਇਹਦੇ ਵਿੱਚ ਲੇਸਿਸ ਦਾ ਵਰਕ ਫੁੱਲ ਮਿਲੂਗਾ ਤੁਹਾਨੂੰ। ਤੇ ਰੇਟ ਇਹਦਾ ਜਿਹੜਾ ਆਉਣਾ ਜੇ ਸਿਰਫ ਤੇ ਸਿਰਫ ਦੋ ਸੂਟ ਆਉਣੇ ਜੇ 1400 ਦੇ, ਸਿੰਗਲ ਤੁਹਾਨੂੰ ਮਿਲਣਾ ਜੇ 750 ਰੁਪਈਆਂ ਦਾ।
ਤੇ ਇੱਕ ਆਹ ਵੀ ਕਮਾਲ ਦਾ ਪ੍ਰਿੰਟ ਜਿਹੜਾ ਜੇ ਤੁਸੀਂ ਲੈ ਸਕਦੇ ਜੇ ਸਾਡੇ ਕੋਲ, ਜਿਹਦੇ ਵਿੱਚ ਦੁਪੱਟਾ ਮਸਲੀਨ ਦਾ, ਸੋਹਣਾ ਜਿਹਾ ਪ੍ਰਿੰਟ ਜਿਹੜਾ ਜੇ ਕਾਟਨ ਸਰਪਲਸ ਦਾ ਤੇ ਸ਼ਿਪਿੰਗ ਫ੍ਰੀ ਦੇ ਨਾਲ ਜੇ ਆਲ ਓਵਰ ਇੰਡੀਆ ਦੇ ਵਿੱਚ। ਸਿੰਗਲ ਸੂਟ ਲੈਣਾ ਤੁਸੀਂ ਸਿੰਗਲ ਲੈ ਲਿਓ, ਦੋ ਲੈਣੇ ਦੋ ਲੈ ਲਿਓ। ਇੱਕ ਚੀਜ਼ ਹੋਰ ਕਲੀਅਰ ਕਰਦਾ, ਜੇ ਤੁਸੀਂ ਇੱਕ ਸੂਟ ਇਹ ਲੈਂਦੇ ਜੇ ਤੇ ਇੱਕ ਸੂਟ ਮੇਰੇ ਕੋਲ 590 ਵਾਲਾ ਲੈਂਦੇ ਜੇ ਤੇ ਦੋ ਸੂਟ ਤੁਹਾਨੂੰ ਆਪਾਂ ਦੇ ਦਾਂਗੇ ਸਿਰਫ ਤੇ ਸਿਰਫ 1250 ਰੁਪਈਆਂ 'ਚ ਤੁਹਾਨੂੰ ਪੈ ਜਾਣੇ ਦੋ ਸੂਟ। ਇੱਕ ਸੂਟ ਤੁਸੀਂ ਇਹ ਬੁੱਕ ਕਰ ਲਿਓ, ਇੱਕ ਚਾਹੇ ਤੁਸੀਂ ਉਹ ਬੁੱਕ ਕਰ ਲਿਓ, ਤੁਹਾਨੂੰ ਆਪਾਂ ਦੇ ਦਾਂਗੇ 1250 ਰੁਪਈਆਂ ਦੇ ਵਿੱਚ, ਜਿਹ 'ਚ ਸ਼ਿਪਿੰਗ ਫ੍ਰੀ ਦਵਾਂਗੇ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਸਿੰਗਲ ਸੂਟ ਦੇ ਉੱਤੇ ਜਿਹੜੀ ਸ਼ਿਪਿੰਗ ਜੇ ਉਹ ਫ੍ਰੀ ਆ, ਦੋ ਦੇ ਉੱਪਰ ਵੀ ਫ੍ਰੀ ਆ। ਦੋ ਪੈਣੇ ਤੁਹਾਨੂੰ 1400 ਦੇ ਤੇ ਸਿੰਗਲ ਪੈਣਾ ਤੁਹਾਨੂੰ 700 ਤੇ 50 ਰੁਪਈਆਂ ਦੇ ਵਿੱਚ। ਦੁਪੱਟੇ ਨਾਲ ਜੇ ਬਹੁਤ ਸੋਹਣੇ ਸੋਹਣੇ ਤੇ ਸੂਟ ਬਹੁਤ ਹੀ ਪਿਆਰੇ ਪਿਆਰੇ ਜੇ। ਆਹ ਆ ਗਿਆ ਜੇ ਬਲੈਕ ਤੇ ਬਲੈਕ ਦੇ ਨਾਲ ਬਹੁਤ ਪਿਆਰਾ ਜਿਹਾ ਪ੍ਰਿੰਟ ਆ ਗਿਆ ਜੇ ਤੇ ਪ੍ਰਿੰਟ ਦੇ ਉੱਤੇ ਦੁਪੱਟਾ ਆ ਗਿਆ ਜੇ ਬਹੁਤ ਸੋਹਣਾ ਕੋਟਾ ਡੋਰੀਆ ਦਾ। ਸ਼ਿਪਿੰਗ ਫ੍ਰੀ ਰਹੂਗੀ ਜੇ ਆਲ ਓਵਰ ਇੰਡੀਆ ਦੇ ਵਿੱਚ। ਆਹ ਸੋਹਣਾ ਜਿਹਾ ਪ੍ਰਿੰਟ, ਇਹਦੇ ਨਾਲ ਦੁਪੱਟਾ ਆ ਗਿਆ ਜੇ ਪਿਓਰ ਦਾ। ਤੇ ਇਹ ਵੀ ਤੁਸੀਂ ਸਾਡੇ ਕੋਲ ਆਨਲਾਈਨ ਆਫਲਾਈਨ ਲੈ ਸਕਦੇ ਜੇ। ਇਹ ਸੂਟ ਪਹਿਲਾਂ ਤੁਹਾਨੂੰ ਪਤਾ ਹੀ ਆ ਮਾਰਕੀਟ ਜਿਹੜੇ ਜੇ 850, 900 ਦੀ ਰੇਂਜ ਤੱਕ ਵੀ ਸੇਲ ਹੋ ਚੁੱਕੇ ਆ। ਤੇ ਆ ਵੀ ਇੱਕ ਸੂਟ ਆਪਣੇ ਕੋਲ ਰਹਿ ਗਏ ਸੀ, ਇਹ ਵੀ ਆਪਾਂ ਤੁਹਾਨੂੰ ਸੇਲ 'ਚ ਦੇ ਦੇਣ ਲੱਗੇ ਆ, ਜਿਹਦੇ ਵਿੱਚ ਕੈਮਰਿਕ ਕਾਟਨ ਦਾ ਆਉਣਾ ਜੇ ਸੂਟ ਤੇ ਸੋਹਣਾ ਜਿਹਾ ਪ੍ਰਿੰਟ ਤੇ ਸੋਹਣਾ ਜਿਹਾ ਦੁਪੱਟਾ, ਰੇਟ ਸੇਮ ਉਹੀ 700 ਤੇ 45 ਰੁਪਈਏ। ਤੇ ਇੱਕ ਆ ਗਿਆ ਜੇ ਅੱਗੇ ਆਪਣੇ ਕੋਲ ਲਵੈਂਡਰ ਸੂਟ, ਇਹ ਵੀ ਤੁਹਾਨੂੰ ਦੇ ਦਾਂਗੇ ਆਪਾਂ 745 ਰੁਪਈਆਂ ਦੇ ਨਾਲ ਸੁਪਰ ਸੰਡੇ ਸੇਲ ਦੇ ਵਿੱਚ ਦੋ ਸੂਟ 1400 ਦੇ। ਤੇ ਆਹ ਆ ਗਿਆ ਜੇ ਆਪਣੇ ਕੋਲ ਸਰਪਲਸ ਕਾਟਨ ਦਾ ਪ੍ਰਿੰਟ ਤੇ ਪਲਾਜੋ ਆ ਗਿਆ ਜੇ ਚਿਕਨ ਵਾਲਾ, ਉੱਤੇ ਇਹਦੇ ਪੇਂਟ ਜੇ, ਦੁਪੱਟਾ ਨਾਲ ਕੋਟਾ ਡੋਰੀਆ ਦਾ ਜੇ, ਦੁਪੱਟੇ ਦੇ ਉੱਤੇ ਵੀ ਪੂਰਾ ਫੁੱਲ ਪੇਂਟ ਤੁਹਾਨੂੰ ਸੇਮ ਨਾਲ ਮਿਲ ਜੂਗਾ ਜੇ ਸੂਟ ਨਾਲ ਦਾ। ਰੇਟ ਆਉਣਾ ਜੇ ਇਹਦਾ ਵੀ ਸਿਰਫ ਤੇ ਸਿਰਫ 700 ਤੇ 50 ਰੁਪਈਏ। ਇਹ ਇਕੱਲਾ ਦੁਪੱਟਾ ਹੀ 400-500 ਦਾ ਪੈਂਦਾ ਜੇ, ਜੇ ਆਪਾਂ ਸਿੰਗਲ ਦੁਪੱਟਾ ਰੈਡੀ ਕਰਦੇ ਆਂ ਤੇ। ਇਹ ਪੂਰਾ ਸੂਟ ਤੁਸੀਂ ਲੈ ਸਕਦੇ ਜੇ ਸਾਡੇ ਕੋਲ ਸਿਰਫ ਤੇ ਸਿਰਫ 700 ਤੇ 50 ਰੁਪਈਆਂ ਦੇ ਵਿੱਚ। ਇੱਕ ਆਹ ਸੂਟ ਸੀ, ਇਹ ਵੀ 850 ਦੀ ਰੇਂਜ ਦੇ ਸੀ ਜੇ। ਇਹ ਵੀ ਇੱਕੋ ਸੂਟ ਰਹਿ ਗਿਆ ਆਪਣੇ ਕੋਲ। ਇਹ ਵੀ ਫੋਟੋਆਂ ਦੇ ਉੱਤੇ ਜ਼ਿਆਦਾ ਸੂਟ ਜਿਹੜੇ ਸਾਡੇ ਸੇਲ ਹੋਏ ਆ, ਜਿਹਦੇ ਵਿੱਚ ਤੁਹਾਨੂੰ ਆਪਾਂ ਦੁਪੱਟਾ ਦੇਣਾ ਇੱਕ ਪਿਆਰਾ ਜਿਹਾ, ਸਾਰਾ ਹੀ ਬਣਿਆ ਇਦਾਂ ਪੈਚ ਵਰਕ ਨਾਲ, ਡਿਜ਼ਾਈਨਿੰਗ ਬੜੀ ਸੋਹਣੀ, ਇਧਰੋਂ ਬਾਟਮ ਬੜੀ ਸੋਹਣੀ ਇਹਦੀ ਤੇ ਨਾਲ ਸ਼ਰਟ ਜਿਹੜੀ ਜੇ ਉਸ ਤੋਂ ਵੀ ਪਿਆਰੀ। ਤੇ ਇਹਦਾ ਵੀ ਆਪਾਂ ਤੁਹਾਨੂੰ ਅੱਜ ਰੇਟ ਦੇ ਦੇਣਾ ਸਿਰਫ ਤੇ ਸਿਰਫ ਸਿੰਪਲ ਜਿਹਾ ਤੇ ਸਸਤਾ ਜਿਹਾ ਰੇਟ ਤੇ ਸਸਤਾ ਜਿਹਾ ਸੂਟ 700 ਤੇ 50 ਰੁਪਈਆਂ ਦਾ। ਆਹ ਵੀ ਸੋਹਣਾ ਜਿਹਾ ਸੂਟ ਤੁਹਾਨੂੰ ਆਪਾਂ ਦੇ ਦੇਣਾ 750 ਰੁਪਈਆਂ ਦੇ ਵਿੱਚ। ਇਹਦੇ ਕੋਈ ਬਾਹਾਂ ਤੇ ਵਰਕ ਨਹੀਂ ਹੈਗਾ, ਕੋਈ ਬਾਟਮ ਤੇ ਵਰਕ ਨਹੀਂ ਹੈਗਾ, ਸੋਹਣਾ ਜਿਹਾ ਸਿੰਪਲ ਜਿਹਾ ਤੇ ਘੈਂਟ ਜਿਹਾ ਸੂਟ ਜੇ। ਤੇ ਅੱਗੇ ਆ ਗਏ ਜੇ ਆਪਣੇ ਕੋਲ ਫਰਸ਼ੀ ਸਲਵਾਰਾਂ ਦੇ ਨਾਲ, ਇਹ ਵੀ ਸੂਟ ਤੁਸੀਂ ਲੈ ਸਕਦੇ ਜੇ, ਜਿਹਦੇ ਵਿੱਚ ਲੇਸਿਸ ਦਾ ਵਰਕ ਬੜਾ ਸੋਹਣਾ ਜੇ ਤੇ ਰੇਟ ਸੇਮ ਉਹੀ ਦਊਂਗਾ ਤੁਹਾਨੂੰ ਮੈਂ 700 ਤੇ 45 ਰੁਪਏ, 50 ਰੁਪਈਏ, ਸ਼ਿਪਿੰਗ ਫ੍ਰੀ ਆਲ ਓਵਰ ਇੰਡੀਆ 'ਚ।
ਆਹ ਸਾਡਾ ਲਾਸਟ ਸੂਟ ਜੇ ਅੱਜ ਦੀ ਵੀਡੀਓ ਦਾ, ਤੇ ਇਹ ਤੁਸੀਂ ਲੈ ਸਕਦੇ ਜੇ 750 ਦਾ ਇੱਕ ਸੂਟ, 1400 ਦੇ ਦੋ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਤੇ ਲਓ ਜੀ, ਇਹ ਸੂਟ ਮੈਂ ਤੁਹਾਨੂੰ ਦੇ ਦਿੱਤੇ ਆ। ਤੇ ਬਾਕੀ ਮੇਰੀ ਆਵਾਜ਼ ਦੀ ਪ੍ਰੋਬਲਮ ਮੈਨੂੰ ਆਪਣੇ ਆਪ ਨੂੰ ਬੜੀ ਮਹਿਸੂਸ ਹੋਣ ਡਈ ਆ, ਜਿਹਦੇ ਵਿੱਚ ਗਲਾ ਬਹੁਤ ਦਰਦ ਹੋਣ ਡਿਆ। ਤੇ ਸੋ ਇਹ ਵੀਡੀਓ ਇੱਥੇ ਹੀ ਤੁਸੀਂ ਮੇਰੀ ਜਿਹੜੀ ਜੇ ਕਬੂਲ ਕਰਿਓ, ਤੇ ਜੇ ਕੋਈ ਆਵਾਜ਼ ਦੀ ਤੁਹਾਨੂੰ ਕੋਈ ਪ੍ਰੋਬਲਮ ਆਈ ਆ, ਕੋਈ ਸਮਝ ਨਹੀਂ ਆਈ, ਤੇ ਮੈਨੂੰ ਫੋਨ ਮੈਸੇਜ ਕਰ ਲਿਓ। ਤੇ ਸ਼ਿਪਿੰਗ ਫ੍ਰੀ ਦਵਾਂਗੇ ਇਹ ਸਟਾਕ, ਸ਼ਿਪਿੰਗ ਫ੍ਰੀ ਜੇ ਸਟਾਕ ਦੇ ਉੱਤੇ, ਜਿਹਦੇ ਵਿੱਚ ਆਪਾਂ ਤੁਹਾਨੂੰ ਦੇਣੇ ਆ 1400 ਦੇ ਦੋ ਸੂਟ, ਤੇ ਉਧਰੋਂ ਆਪਾਂ ਤੁਹਾਨੂੰ ਜਿਹੜੇ ਸੀਗੇ 590 ਵਾਲੇ, ਉਹ ਦੇਣੇ ਆ 1100 ਦੇ ਦੋ ਸੂਟ। ਜਲਦੀ ਜਲਦੀ ਬੁੱਕ ਕਰ ਲਿਓ, 3 ਵਜੇ ਵਾਲੀ ਵੀਡੀਓ ਮਿਸ ਨਾ ਕਰਿਓ, ਚੈੱਕ ਕਰਿਓ, ਘੈਂਟ ਸੂਟ ਦਊਂਗਾ। ਬਸ ਇਹ ਹੈ ਕਿ ਮੇਰੀ ਓਨਾ ਚਿਰ ਤੱਕ ਆਵਾਜ਼ ਸਹੀ ਰਵੇ, ਜਿਹੜੀ ਮੈਂ ਬੋਲ ਕੇ ਵੀਡੀਓ ਬਣਾ ਸਕਾਂ, ਤੁਹਾਡੇ ਤੱਕ ਪਹੁੰਚਾ ਸਕਾਂ। ਤੇ ਬਾਕੀ ਇਹ ਹੈ ਕਿ ਸੂਟ ਸੋਹਣੇ ਸੋਹਣੇ ਜਿਹੜੇ ਤੁਹਾਨੂੰ ਮੈਂ ਉਹ ਦੇਣ ਡਿਆ, ਉਹ ਦਿੰਦੇ ਰਵਾਂਗੇ, ਆਪਣੇ ਇਦਾਂ ਹੀ ਚੱਲਦੇ ਰਹਿਣਗੇ ਤੇ ਤੁਸੀਂ ਇਦਾਂ ਹੀ ਪਿਆਰ ਦਿੰਦੇ ਰਹੋ। ਫਿਰ ਮਿਲਾਂਗੇ ਨਵੇਂ ਸੂਟਾਂ ਦੇ ਨਾਲ, ਨਵੀਂ ਵੀਡੀਓ ਦੇ ਨਾਲ। ਇੱਥੇ ਬੁਲਾਉਂਦੇ ਆ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਜੀ।